ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਵੰਤ ਸਿੰਘ ਤੇ ਆਪ ਦੇਖ ਰਹੇ ਹੋ Punjab citizen news. ਅੱਜ ਖੜ੍ਹੇ ਹਾਂ ਤ- ਜ਼ਿਲ੍ਹਾ ਫਿਰੋਜ਼ਪੁਰ ਦੇ ਤਹਿਸੀਲ ਜੀਰਾ ਦੇ ਵਿੱਚ, ਜਿੱਥੇ ਕਿ ਬਲਾਕ ਸਮਿਤੀ ਦੀਆਂ ਵੋਟਾਂ ਨੂੰ ਲੈ ਕੇ ਅੱਜ ਨਾਮਜ਼ਦਗੀਆਂ ਭਰੀਆਂ ਜਾਣੀਆਂ ਨੇ ਤੇ ਜ- ਪ- ਵੱਖ-ਵੱਖ ਪਾਰਟੀਆਂ ਦੇ ਵਰਕਰ ਸਾਹਿਬਾਨ ਤੇ ਕੈਂਡੀਡੇਟ ਇਕੱਠੇ ਹੋਏ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਉਹਨਾਂ ਨੂੰ ਕੀ ਮੁਸ਼ਕਲਾਂ ਆ ਰਹੀਆਂ ਨੇ। ਜਿਵੇਂ ਕਿ ਪਿਛਲੀ ਵਾਰ ਜੀਰਾ ਦੀ ਹੋ- ਕਾਫੀ ਜ਼ਿਆਦਾ ਹੌਟ ਸੀਟ ਰਹੀ ਸੀ ਤੇ ਕਾਫੀ ਜ਼ਿਆਦਾ ਕਲੇਸ਼ ਇੱਥੇ ਵੇਖਣ ਨੂੰ ਸਾਹਮਣੇ ਮਿਲਿਆ ਸੀ ਸਰਪੰਚੀ ਦੇ ਇਲੈਕਸ਼ਨ ਦੇ ਵਿੱਚ, ਕੀ ਇਸ ਵਾਰ ਵੀ ਉਹ ਰਿਪੀਟ ਹੋਵੇ ਹੋ ਰਿਹਾ ਹੈ ਕਿ ਉਸ ਤੋਂ ਕੁਝ ਅਲੱਗ ਨਜ਼ਰ ਆ ਰਿਹਾ ਹੈ? ਪਾਰਟੀ ਦੇ ਵਰਕਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਆਓ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਅੱਜ ਕੀ ਕੀ ਕਰਨ ਵਾਸਤੇ ਇੱਥੇ ਆਏ ਹੋ?
ਇਹ ਪੇਪਰ ਭਰਨਾ ਹੈ ਨਾਮ।
ਇਹ ਕਿਹੜੀ ਪਾਰਟੀ ਵੱਲੋਂ?
ਆਮ ਪਾਰਟੀ ਵੱਲੋਂ।
ਅੱਛਾ, ਕੋਈ ਪੁਲਿਸ ਪ੍ਰਸ਼ਾਸਨ ਵੱਲੋਂ ਜਾਂ ਕਿਸੇ ਵੱਲੋਂ ਕੋਈ ਧੱਕੇਸ਼ਾਹੀ ਜਾਂ
ਨਹੀਂ, ਕੋਈ ਧੱਕੇਸ਼ਾਹੀ, ਲਾਈਨ ਚੱਲੀ ਲੱਗੀ ਵਧੀਆ ਲਾਈਨ।
ਪੁਲਿਸ ਪ੍ਰਸ਼ਾਸਨ ਵੱਲੋਂ ਕਿੱਦਾਂ ਗਾਈਡ ਕੀਤਾ ਜਾ ਰਿਹਾ?
ਠੀਕ ਹੈ, ਠੀਕ ਹੈ, ਵਧੀਆ, ਗੁੱਡ ਆ।
ਓਕੇ। ਹਾਂਜੀ ਬ੍ਰਦਰ, ਅੱਜ ਨਾਮਜ਼ਦਗੀ ਭਰਨ ਵਾਸਤੇ ਆਏ ਹੋ, ਕਿਹੜੀ ਪਾਰਟੀ ਵੱਲੋਂ ਆਏ ਹੋ?
ਕਾਂਗਰਸ, ਕੁਲਬੀਰ ਸਿੰਘ ਜੀਰਾ ਜੀ।
ਅੱਛਾ ਜੀ, ਤੇ ਪੁਲਿਸ ਪ੍ਰਸ਼ਾਸਨ ਵੱਲੋਂ ਕਿੱਦਾਂ ਦਾ ਸਹਿਯੋਗ ਰਿਹਾ?
ਹਾਂਜੀ, ਵਧੀਆ ਸਹਿਯੋਗ, ਅਜੇ ਤੱਕ ਤਾਂ ਵਧੀਆ ਸਹਿਯੋਗ ਹੈ। ਅੱਗੇ ਤੋਂ ਸ਼ਾਇਦ ਸ਼ਰਾਰਤੀ ਅਨਸਰ ਵੀ ਸਿੱਧੇ ਤਾਂ ਹੋਏ ਆ, ਵੈਸੇ ਪ੍ਰਸ਼ਾਸਨ ਦਾ ਵਧੀਆ ਸਹਿਯੋਗ ਹੈ ਜੀ।
ਠੀਕ ਹੈ, ਕੋਈ ਭਰਨ ਵਿੱਚ ਮੁਸ਼ਕਲ ਆ ਰਹੀ ਹੈ?
ਨਹੀਂ, ਕੋਈ ਮੁਸ਼ਕਲ ਨਹੀਂ ਆਈ ਅਜੇ ਤੱਕ ਤਾਂ। ਹਾਂਜੀ।
ਠੀਕ ਹੈ।
ਠੀਕ ਹੈ।
ਕੀ ਨਾਂ ਜੀ ਤੁਹਾਡਾ?
ਇੰਦਰਜੀਤ ਸਿੰਘ ਜੀ।
ਅੱਜ ਤੁਸੀਂ ਅਹ, ਕੀ ਕਰਨ ਆਏ ਹੋ ਇੱਥੇ?
ਤੇ ਬਲਾਕ ਸੰਮਤੀ ਦੇ ਫਾਰਮ ਭਰਨਾ ਹੈ।
ਕਿਹੜੀ ਪਾਰਟੀ ਵੱਲੋਂ?
ਕਾਂਗਰਸ ਵੱਲੋਂ।
ਕਿਸ ਤਰ੍ਹਾਂ ਤੁਹਾਨੂੰ ਮਾਹੌਲ ਲੱਗ ਰਿਹਾ?
ਮਾਹੌਲ ਹਜੇ ਸ਼ਾਂਤ ਆ ਜੀ, ਠੀਕ ਠਾਕ।
ਪੁਲਿਸ ਪ੍ਰਸ਼ਾਸਨ ਵੱਲੋਂ ਕਿੱਦਾਂ ਸਾਥ ਦਿੱਤਾ ਜਾ ਰਿਹਾ?
ਗੁੱਡ ਆ ਜੀ, ਹਜੇ ਤਾਈਂ ਕੁੱਲ ਮਿਲਾ ਕੇ ਓਕੇ ਆ ਹਜੇ ਤਾਈਂ।
ਓਕੇ।
ਅੱਗੇ ਬਾਕੀ ਪਤਾ ਲੱਗ
ਕਾਂਗਰਸ ਪਾਰਟੀ ਦੇ ਜੋ ਵੀ ਕੈਂਡੀਡੇਟ ਆ, ਉਹ ਆਪਣੇ ਹਲਕੇ ਦੇ ਅਕੋਰਡਿੰਗ ਹੀ ਜਾ ਰਹੇ ਨੇ।
ਮੈਂਬਰ ਅਹ, ਹੋਰ ਕੈਂਡੀਡੇਟ ਆਏ ਨੇ, ਉਹਨਾਂ ਦੇ ਵਿੱਚ ਜਿਵੇਂ ਕਿ ਇੱਕ ਨਾਲ ਨੋਮੀਨੇਸ਼ਨ ਦਾਖਲ ਕਰਦਾ ਤੇ ਦੂਸਰਾ ਰਿਕਵਰੀ ਹੁੰਦਾ ਹੈ। ਉਹ ਅਠੱਤੀ ਮੈਂਬਰ ਜਿਹੜੇ ਕੀ ਹੈ, ਇਹ ਇਹ ਅੰਦਰ ਜਾ ਕੇ ਆਪਦੇ ਨਾਮਜ਼ਦਗੀਆਂ ਇਹ ਦਾਖਲ ਕਰਦੇ ਨੇ।
ਜੀਰੇ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ ਹਰ ਸਾਲ ਇਲੈਕਸ਼ਨਾਂ ਤੋਂ ਫਾਰਮ ਭਰਨ ਨੂੰ ਲੈ ਕੇ ਕਾਫੀ ਹੱਲਾ ਗੁੱਲਾ ਹੁੰਦਾ ਦੇਖਿਆ ਤੁਸੀਂ, ਪਰ ਇਸ ਟਾਈਮ ਹੁਣ ਅਸੀਂ ਮੌਕੇ ਦੇ ਉੱਪਰ ਮੌਜੂਦ ਹਾਂ, ਕਿਉਂਕਿ ਦੋ
ਤਿਆਰ ਨੇ। ਹੁਣ ਇੱਥੋਂ ਫੇਰ ਪਹਿਲਾਂ ਇਹ ਚੈੱਕ ਕਰਕੇ ਅੰਦਰ
ਪਤਾ ਲੱਗੂਗਾ
ਇੱਕ ਆ ਜਾ ਤੇ ਇੱਕ ਨਾਲ ਲੈ ਜਾ।
ਆ ਜਾਓ ਵੀਰੇ, ਬੈਰੀਕੇਡ ਤੋਂ ਪਿੱਛੇ ਹੋ ਜਾਓ।
ਤਿੰਨ।
ਗੱਲ ਸੁਣ,
ਕਿਹੜਾ ਪਿੰਡ ਹੈ? ਕੀ ਕਰਨਾ ਹੈ ਤੁਸੀਂ? ਮੈਂ ਡਰਾਈਵਰੀ ਦਾ ਪਤਾ ਕਰਨਾ। ਅੱਜ ਨਹੀਂ ਹੋਣੇ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਕੁਲਵੰਤ ਸਿੰਘ ਤੇ ਆਪ ਦੇਖ ਰਹੇ ਹੋ Punjab citizen news. ਅੱਜ ਪਹੁੰਚੇ ਹਾਂ ਫਿਰੋਜ਼ਪੁਰ ਦੇ ਤਹਿਸੀਲ ਜੀਰਾ ਦੇ ਵਿੱਚ, ਜਿੱਥੇ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਿਤੀ ਦੇ ਚੋਣਾਂ ਨੂੰ ਲੈ ਕੇ ਅੱਜ ਨਾਮਜ਼ਦਗੀਆਂ ਭਰੀਆਂ ਜਾ ਰਹੀਆਂ ਨੇ ਤੇ ਕਾਫੀ ਜ਼ਿਆਦਾ ਕੈਂਡੀਡੇਟ ਇਕੱਠੇ ਹੋਏ ਨੇ ਨਾਮਜ਼ਦਗੀਆਂ ਭਰਨ ਵਾਸਤੇ। ਪੁਲਿਸ ਪ੍ਰਸ਼ਾਸਨ ਵੱਲੋਂ ਬੜੇ ਸੁਚੱਜੇ ਢੰਗ ਦੇ ਨਾਲ ਪ੍ਰਬੰਧ ਕੀਤਾ ਜਾ ਰਿਹਾ ਹੈ ਤੇ ਇੱਥੇ ਨਾਮਜ਼ਦਗੀਆਂ ਕਾਫੀ ਸੁਚੱਜੇ ਢੰਗ ਨਾਲ ਭਰੀਆਂ ਜਾ ਰਹੀਆਂ ਹਨ ਤੇ ਉਹਨਾਂ ਦੀ ਚੋਣ ਪ੍ਰਚਾਰ ਦਾ ਸਿਲਸਿਲਾ ਬਹੁਤ ਵਧੀਆ ਜਾਰੀ ਹੈ।